ਸੀ ਬੈਠੋ ਉਹਨਾਂ ਨੇ ਆਪਦੀ ਗੱਲ ਕਹਿ ਲਈ ਐ ਮੰਤਰੀ ਜੀ ਕੀ ਭਾਈ ਦੇਖੋ ਸਪੀਕਰ ਸਾਹਿਬ ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਜਿਹੜਾ ਉਹ ਸਾਡੇ ਸਾਥੀ ਕਰ ਰਹੇ ਨੇਗੇ ਕਿਉਂਕਿ ਦੇਸ਼ ਦੇ ਪ੍ਰਧਾਨ ਸਾਹਿਬ ਲਾਰੇ ਰਿਕਾਰਡ ਨਾ ਕੀਤੇ ਜਾਣ ਹਮੇਸ਼ਾ ਝੂਠ ਬੋਲਣ ਦੇ ਮਾਰ ਰਹੇਗੇ ਮੈਂ ਸਾਰੇ ਮਾਣਯੋਗ ਮੈਂਬਰਸ ਨੂੰ ਬੇਨਤੀ ਕਰਦਾ ਹੈ ਕਿ ਉਹ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਣ ਦੇਖੋ ਇਹ ਜਿਹੜੀ ਤੁਸੀਂ ਜਿਹੜਾ ਤੁਸੀਂ ਇਹ ਪਲੇ ਕਾਰਡ ਚੱਕੇ ਆ ਤੁਸੀਂ ਬੈਠੋ ਜਾ ਕੇ ਆਪਣੀ ਆਪਣੀ ਜਗ੍ਹਾ ਤੇ ਬੈਠੋ ਮੋਦੀ ਜੀ ਨੂੰ 1600 ਕਰੋੜ ਰੁਪਇਆ ਤਾਂ ਦੇ ਦੇਣਾ ਚਾਹੀਦਾ ਇਹ ਜਿਹੜਾ ਜੁਮਲਾ ਨਹੀਂ ਚਾਹੀਦਾ ਮੈਂ ਵੀ ਤੁਹਾਡੇ ਨਾਲ ਸਹਿਮਤ ਹਾਂ ਪਰ ਤੁਸੀਂ ਉੱਥੇ ਚੱਲ ਕੇ ਬੈਠੋ ਸਾਰੇ ਸਹਿਮਤ ਹੈ ਹਾਊਸ ਦੇ ਜਿਹੜੇ ਸਾਰੇ ਮੈਂਬਰ ਭਾਵੇਂ ਟ੍ਰੈਜਰੀ ਹੋਵੇ ਭਾਵੇਂ ਆਪੋਜੀਸ਼ਨ ਹੋਵੇ ਸਾਰੇ ਮੈਂਬਰ ਸਹਿਮਤ ਨੇ ਲੇਕਿਨ ਆਪਾਂ ਹਾਊਸ ਦੀ ਕਾਰਵਾਈ ਨੂੰ ਚੱਲਣ ਦਈਏ ਬੰਦ ਕਰੋ ਬੰਦ ਕਰੋ ਇਹ ਜੁਮਲੇ ਬੰਦ ਕਰੋ ਬੰਦ ਕਰੋ ਬੰਦ ਕਰੋ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਮੈਂ ਸਦਨ ਦੇ ਸਾਰੇ ਸਤਕਾਰਯੋਗ ਮੈਂਬਰਾਂ ਨੂੰ ਬੇਨਤੀ ਕਰਦਾ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਜਾ ਕੇ ਬੈਠਣ ਮੈਂ ਸਾਰੇ ਸਤਕਾਰਯੋਗ ਮੈਂਬਰਾਂ ਦੀਆਂ ਭਾਵਨਾਵਾਂ ਨਾਲ ਸਹਿਮਤ ਆ ਪਰ ਮੈਂ ਬੇਨਤੀ ਕਰਦਾ ਕਿ ਆਪਾਂ ਵਿਧਾਨ ਸਭਾ ਦਾ ਜਿਹੜਾ ਹੈ ਇਹ ਕਾਰਵਾਈ ਨੂੰ ਚਲਾਈ ਰੱਖੀਏ ਸਭਨ ਕ ਕਰੋ ਬੰਦ ਕਰੋ ਸਾਰੇ ਸਤਕਾਰਯੋਗ ਮੈਂਬਰਾਂ ਨੂੰ ਮੈਂ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਓ ਆਪਣੀ ਆਪਣੀ ਜਗ੍ਹਾ ਤੇ ਜਾਓ ਸਾਰੇ ਮੈਂਬਰ ਸਭਾ ਨੂੰ ਬੇਨਤੀ ਕਰਦਾ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਚਲੋ ਜਾਓ